ਬਿਜ਼ਨਸ ਕਰ ਰਹੇ ਆ, ਉਹਨਾਂ ਵਾਸਤੇ ਆਪਾਂ ਸਾਰੇ ਆਲ ਟੂ ਪ੍ਰੋਡਕਟ ਲੈ ਕੇ ਪਹੁੰਚੇ ਇੱਥੇ। ਆਪਾਂ ਇੱਥੇ ਖੜੇ ਹੈਗੇ ਆ ਬੈਂਸਨ ਵਾਲਿਆਂ ਕੋਲ, ਤੇ ਬੈਂਸਨ ਕੰਪਨੀ ਨੂੰ ਹਰੇਕ ਪਸ਼ੂ ਪਾਲਕ ਜਾਣਦਾ।
ਲੰਚ
ਤੇ ਬਾਕੀ ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਵਾਉਂਦੇ ਆ, ਪੂਰੀ ਲਾਸਟ ਤੱਕ ਬਣੇ ਰਹੋ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਵੀਰ ਜੀ, ਆਪਾਂ ਜਗਰਾਉਂ ਮੇਲੇ ਤੇ ਇਸ ਟਾਈਮ ਖੜੇ ਆ ਤੇ ਆਪਣਾ ਸਾਰਾ ਰਿਵਿਊ ਦਿਓ ਆਪਾਂ ਸਾਥੀਆਂ ਨੂੰ।
ਜੀ। ਜੀ, ਇਹ ਆਪ ਇਹ ਆਪਣੀ ਮਿਲਕਿੰਗ ਮਸ਼ੀਨ ਹੈ ਜੀ।
ਉੱਚੀ ਬੋਲੇ ਭਾਈ ਥੋੜਾ।
ਇਹ ਆਪਣੀ ਮਿਲਕਿੰਗ ਮਸ਼ੀਨ ਹੈ, ਟਰਾਲੀ ਮਸ਼ੀਨ ਹੈ।
ਹਾਂਜੀ।
ਇਹਨੂੰ ਆਪਾਂ ਕਿਤੇ ਵੀ ਰੋੜ ਕੇ ਲੈ ਜਾ ਲੈ ਕੇ ਜਾ ਸਕਦੇ ਹਾਂ। ਜਿਵੇਂ ਕਿਸੇ ਫਾਰਮਰ ਕੋਲੇ ਘੱਟ ਗਾਂ ਹੈ, ਮਤਲਬ ਉਹਨਾਂ ਨੂੰ ਫਿਟਿੰਗ 'ਚ ਪ੍ਰੋਬਲਮ ਆਉਂਦੀ ਹੈ, ਤਾਂ ਇਸ ਲਈ ਇਹ ਟਰਾਲੀ ਵਾਲਾ ਮਾਡਲ ਕੀਤਾ ਹੋਇਆ ਹੈ।
ਕਿੰਨੀਆਂ ਗਾਵਾਂ ਹੁਣ ਤੇ?
ਇਹ ਆਪਣਾ ਵੀਹ ਐਨੀਮਲ ਤੱਕ ਦੀ ਮਿਲਕਿੰਗ ਕਰ ਸਕਦਾ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਇੱਕ ਐਚ ਪੀ ਚਾਹੇ ਦੋ ਢੋਲ ਚਲਾਊਗੀ ਜੀ ਇਹ।
ਅੱਛਾ ਜੀ।
ਹਾਂਜੀ, ਇਹਦੇ 'ਚ ਇਹ ਸਾਰਾ ਜੋ ਕੀ ਹੈ ਟਰਾਲੀ ਹੈ, ਇਹ ਗੈਲਵਨਾਈਜ਼ਡ ਹੋਊਗੀ ਜੀ।
ਕਿੰਨੇ ਲੀਟਰ ਦੁੱਧ ਸਟੋਰ ਕਰ ਸਕਦੀ ਹੈ?
ਇਹ ਅਠਾਈ ਲੀਟਰ the can ਹੁੰਦਾ ਹੈ ਜੀ।
ਠੀਕ ਹੈ।
ਹਾਂਜੀ, ਇਹ ਅਠਾਈ ਲੀਟਰ the can ਹੁੰਦਾ, ਜਿੱਥੇ ਮਰਜ਼ੀ ਨੂੰ ਰੋੜ ਕੇ ਆਪਾਂ ਲੈ ਕੇ ਜਾ ਕੇ ਗਾਂ ਦੇ ਕੋਲ ਲੈ ਜਾ ਕੇ ਮਿਲਕਿੰਗ ਕਰ ਸਕਦੇ ਹਾਂ। ਇੱਕ ਟਰਾਲੀ ਮਾਡਲ ਹੈ ਜੀ ਇਹ ਆਪਣਾ।
ਵੀਹਾਂ ਗਾਈਆਂ ਵਾਲਾ ਕਿਸਾਨ ਵਰਤ ਸਕਦਾ ਇਹਨੂੰ?
ਆ ਵੀਹ ਗਾਵਾਂ ਤੱਕ। ਪਹਿਲਾਂ ਜੇ ਮੰਨ ਲਓ ਕੋਈ ਕਿਸੇ ਫਾਰਮਰ ਕੋਲ ਦਸ ਐਨੀਮਲ ਹੈ ਤਾਂ ਉਹ ਇੱਕ ਢੋਲ ਲੈ ਸਕਦਾ ਹੈ।
ਹਾਂਜੀ।
ਮਤਲਬ ਜਦੋਂ ਉਹਨਾਂ ਕੋਲ ਐਨੀਮਲ ਵੱਧ ਗਏ ਤਾਂ ਇਸੇ ਤੇ ਦੂਸਰਾ ਢੋਲ ਚੱਲ ਜੂਗਾ, ਇਸੇ ਦੀ ਮਸ਼ੀਨ ਸੇਮ ਹੀ ਰਹੂਗੀ। ਢੋਲ ਇੱਕ ਐਕਸਟਰਾ ਲੈ ਕੇ ਆਪਾਂ ਮਿਲਕਿੰਗ ਕਰ ਸਕਦੇ ਹਾਂ। ਇਹ ਆਪਣਾ ਕਾਓ ਮੈਟ ਜੀ, ਇਹ ਇੰਟਰਲੌਕ ਮੈਟ ਹੁੰਦਾ ਜੀ।
ਅੱਛਾ।
ਜਿਵੇਂ ਮੰਨ ਲਓ ਆਹ ਫਰਸ਼ ਹੈ ਜੀ, ਇਹਦੇ ਵਿੱਚ ਲੌਕ ਫਸ ਜਾਣਗੇ ਜੀ, ਮਤਲਬ ਇੱਕੋ ਹੀ ਫਰਸ਼ ਬਣਦਾ ਜਾਊਗਾ।
ਹਾਂਜੀ ਹਾਂਜੀ। ਤੇ ਭਾਜੀ, ਜਿੱਦਾਂ ਪਸ਼ੂ ਪਾਲਕ ਨੇ, ਉਹਨਾਂ ਨੂੰ ਮੈਟ ਖਰਾਬ ਹੋਣ ਦੀ ਬਹੁਤ ਦਿੱਕਤ ਆਉਂਦੀ ਜੇ ਪਸ਼ੂ ਦੋ ਚਾਰ ਮਹੀਨੇ ਬਾਅਦ ਮੈਟ ਜਿਹੜਾ ਉਹ ਫਟ ਜਾਂਦਾ।
ਇਹਦੀ ਲਾਈਫ ਸੱਤ ਅੱਠ ਸੱਤ ਅੱਠ ਸਾਲ ਦਾ ਕੁਝ ਨਹੀਂ ਹੁੰਦਾ। ਇਹ ਇੰਟਰਲੌਕ ਤਿੰਨ ਸਾਲ ਦੀ ਇਹਦੀ ਗਾਰੰਟੀ ਹੈ ਜੀ।
ਗਰੰਟੀ ਵਗੈਰਾ ਹੁੰਦੀ ਇਹਦੀ? ਅੱਛਾ ਜੀ।
ਹਾਂਜੀ, ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ।
ਤੇ ਇਹ ਇਧਰ ਫੈਨ,
ਇਹ ਆਪਣਾ ਜਿਵੇਂ ਛੋਟੇ ਫੈਨ ਹੁੰਦਾ ਜੀ, ਜਿਵੇਂ ਬਰਾਂਡੇ ਟਾਈਪ ਚ ਮੰਨ ਲਓ ਵੱਡਾ ਫੈਨ ਨਹੀਂ ਲਾ ਸਕਦੇ ਨਾ, ਉਹਨਾਂ ਲਈ ਪੰਜ ਦਸ ਐਨੀਮਲ ਨੇ।
ਇਹ ਐਗਜ਼ੈਟਰ ਫੈਨ ਹੈ?
ਹਾਂਜੀ, ਤੇ ਐਗਜ਼ੌਸਟ ਫੈਨ ਵੀ ਕਹਿ ਲਓ, ਚਾਹੇ ਤੁਸੀਂ ਆਪਣਾ ਆਪਣਾ ਆਪਾਂ ਵੈਸੇ ਬਰਾਂਡੇ ਟਾਈਪ ਚ ਇਹਨੂੰ ਲਾ ਦਿੰਦੇ ਆ, ਅੱਗੇ ਫੌਗਰ ਲਾਉਣੇ ਆ, ਫੌਗਰ ਲਾ ਲਓ।
ਇਹ ਐਗਜ਼ੈਟਰ ਫੈਨ ਹੈ ਕਿ ਦੂਜਾ ਫੈਨ? ਹਾਂਜੀ। ਇਹਨੂੰ ਜਾਲਾ ਵਗੈਰਾ ਲੱਗਣ ਦਾ ਪਸ਼ੂ ਮੂੰਹ ਨਹੀਂ ਮਾਰਦਾ ਨਾ।
ਹਾਂਜੀ ਹਾਂਜੀ, ਉੱਪਰ ਟੰਗੇ ਹੈਂਗ ਹੋ ਜਾਂਦਾ ਹੈ ਜੀ।
ਤੇ ਇਹ ਭਾਜੀ?
ਇਹ ਆਪਣੀ ਭਾਜੀ ਵੱਡੀ ਮਿਲਕਿੰਗ ਮਸ਼ੀਨ ਆ, ਜਿੰਨਾ ਕੋਲੇ ਵੀਹ ਤੋਂ ਪਲੱਸ ਐਨੀਮਲ ਹੋ ਜਾਂਦੇ ਆ ਜੀ, ਫਿਰ ਮਿਲਕਿੰਗ 'ਚ ਟਾਈਮ ਲੱਗਣਾ ਸਟਾਰਟ ਹੋ ਜਾਂਦਾ ਜੀ। ਉਸ ਤੋਂ ਬਾਅਦ ਆਪਾਂ ਨੂੰ ਇਹ ਛੋਟੀ ਮਸ਼ੀਨ ਤੋਂ ਬਾਅਦ ਵੱਡੀ ਮਸ਼ੀਨ 'ਚ ਚਲੇ ਜਾਂਦੇ ਆ ਜੀ, ਇਹ ਮਸ਼ੀਨ ਜੀ।
ਇਹ ਡੇਅਰੀ ਫਾਰਮ ਵਾਸਤੇ ਆ ਗਈ ਹੈ।
ਹਾਂਜੀ ਹਾਂਜੀ,
ਇਹ
ਇਹ ਵੀ ਆਪਣਾ ਦੋ ਐਚ ਪੀ ਦਾ ਮਾਡਲ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ, ਇਹਦੇ ਵਿੱਚ ਇੱਕ ਆਪਣਾ ਬਕਟ ਆਹ ਹੁੰਦਾ ਜੀ, ਇਹ ਟਰਾਂਸਪੇਰੈਂਟ ਬਕਟ ਹੁੰਦਾ ਜੀ। ਇਹਦੇ ਵਿੱਚ ਆਪਣਾ ਮੇਜ਼ਰਮੈਂਟ ਬਣੀ ਹੁੰਦੀ ਹੈ ਜੀ, ਆਹ ਕਿਹੜੀ ਗਾਂ ਨੇ ਕਿੰਨਾ ਦੁੱਧ ਦਿੱਤਾ।
ਅੱਛਾ ਜੀ।
ਇਹ ਤੁਹਾਨੂੰ ਕੰਡਾ ਕਰਨ ਦੀ ਲੋੜ ਨਹੀਂ ਹੈਗੀ, ਇਹ ਸਪੈਸ਼ਲ ਹਾਂ ਮਿਣਤੀ ਵੀ ਨਾਲ ਨਾਲ, ਕੋਈ ਕੰਡਾ ਰੱਖਣ ਦੀ ਲੋੜ ਨਹੀਂ ਹੈਗੀ ਜੀ।
ਗਿਣਤੀ ਵੀ ਨਾਲ ਨਾਲ ਹੀ ਗਿਣਤੀ ਹੈ।
ਇੱਕ ਆਪਣਾ ਇਹ ਹੋ ਗਿਆ ਜੀ। ਇਸ ਤੋਂ ਬਾਅਦ ਆਪਣਾ ਹੁੰਦਾ ਪਾਰਲਰ ਸਿਸਟਮ ਜੀ।
ਇਹਨੂੰ ਕੀ ਕਹਿੰਦੇ ਆਪਾਂ?
ਇਹਨੂੰ ਪਾਰਲਰ ਕਹਿੰਦੇ ਆ ਜੀ।
ਅੱਛਾ ਜੀ।
ਮਤਲਬ ਜਦੋਂ ਗਾਵਾਂ ਬੰਦੇ ਕੋਲੇ ਵੱਧ ਜਾਂਦੀਆਂ ਜੀ, ਇਹ ਆਪਾਂ ਢੋਲ ਚੱਕ ਕੇ ਗਾਵਾਂ ਦੇ ਮਗਰ ਨਹੀਂ ਲੈ ਕੇ ਜਾ ਸਕਦੇ, ਇੱਕ ਰੂਮ ਤਿਆਰ ਹੋ ਜਾਂਦਾ ਜੀ, ਉਹਦੇ 'ਚ ਖੜ ਕੇ ਬਾਰਾਂ ਗਾਵਾਂ ਦੀ ਇਕੱਠੀ ਮਿਲਕਿੰਗ ਹੋ ਜਾਂਦੀ ਹੈ, ਬਾਰਾਂ ਗਾਵਾਂ ਦੀ।
ਬਾਰਾਂ ਗਾਵਾਂ।
ਉਹ ਤੁਸੀਂ ਜੋ ਕਸਟਮਰ ਦੀ ਰਿਕੁਆਇਰਮੈਂਟ ਹੈ ਉਸ ਹਿਸਾਬ ਨਾਲ ਇਹ ਬਣ ਜਾਂਦਾ ਜੀ।
ਇਹ ਭਾਜੀ?
ਇਹ ਪਾਰਲਰ ਦੇ ਵਿੱਚ ਹੀ ਲੱਗਦਾ ਜੀ।
ਇਹ ਪਾਰਲਰ ਦੇ।
ਹਾਂਜੀ ਹਾਂਜੀ।
ਬਾਕੀ ਆਪਾਂ ਜੇ ਆਪਾਂ ਇਹਦੀ ਗੱਲ ਕਰੀਏ ਭਾਜੀ?
ਇਹ ਭਾਜੀ ਕਾਊ ਬ੍ਰਸ਼, ਜਿਵੇਂ ਕਿਸੇ ਗਾਂ ਨੂੰ ਖਾਰਸ਼ ਵਗੈਰਾ ਹੁੰਦੀ ਹੈ ਤਾਂ ਉਹ ਇਹਦੇ ਨਾਲ ਆ ਕੇ ਟੱਚ ਕਰੂਗੀ। ਇਹ ਸੈਂਸਰ ਸਿਸਟਮ ਹੁੰਦਾ, ਜਦੋਂ ਇਹਦੇ ਨਾਲ ਟੱਚ ਕਰੂਗੀ, ਆਟੋਮੈਟਿਕ ਇਹ ਚੱਲ ਪਊਗਾ, ਆਟੋਮੈਟਿਕ ਚੱਲ ਪਊਗਾ।
ਆਟੋਮੈਟਿਕ ਹੁੰਦਾ।
ਉਸ ਤੋਂ ਬਾਅਦ ਆਪਣਾ ਉਹਦੇ ਡੇਅਰੀ ਫੈਨ ਜੀ, ਜਿਵੇਂ ਉਹ ਆਪਾਂ ਛੋਟਾ ਫੈਨ ਦਿਖਾਇਆ ਸੀ, ਉਵੇਂ ਵੱਡਾ ਫੈਨ ਆ ਗਿਆ ਜੀ। ਇਹ ਫਾਰਮਰ ਦੇ ਵਿੱਚ ਹੈਂਗ ਉੱਪਰ ਹੈਂਗ ਹੋ ਜਾਂਦਾ ਜੀ। ਵੱਡੇ ਫਾਰਮਰ ਜਿਨ੍ਹਾਂ ਦੇ ਬਣਿਆ ਹੁੰਦਾ, ਸ਼ੈੱਡ ਬਣੇ ਹੁੰਦੇ ਆ, ਉਹਨਾਂ ਦੇ ਵਿੱਚ ਇਹ ਲੱਗ ਜਾਂਦਾ। ਹਾਂਜੀ, ਉਸ ਤੋਂ ਬਾਅਦ ਆਪਣੀ ਉਸ ਤੋਂ ਇੱਕ ਐਚ ਪੀ, ਦੋ ਐਚ ਪੀ, ਹੁਣ ਤਿੰਨ ਐਚ ਪੀ ਮਸ਼ੀਨ ਆ ਗਈ ਜੀ। ਜਿਵੇਂ ਉਸ ਤੋਂ ਪਲੱਸ ਜਿਵੇਂ ਪਾਰਲਰ ਦੇ ਵਿੱਚ ਆਪਾਂ ਕਰ ਪਾਰਲਰ ਦਿਖਾਇਆ ਤੁਹਾਨੂੰ, ਉਹ ਪਾਰਲਰ ਦੇ ਵਿੱਚ ਇਹ ਮਸ਼ੀਨ ਯੂਜ਼ ਹੁੰਦੀ ਹੈ ਜੀ।
ਇਹ ਤਿੰਨ ਐਚ ਪੀ ਦੀ?
ਇਹ ਤਿੰਨ ਐਚ ਪੀ ਦੀ ਹੁੰਦੀ ਹੈ।
ਠੀਕ ਹੈ।
ਹਾਂਜੀ ਹਾਂਜੀ ਭਾਜੀ। ਉਸ ਤੋਂ ਬਾਅਦ ਆਪਣਾ ਆ ਗਿਆ ਜੀ ਇਹ ਸਲਰੀ ਪੰਪ।
ਇਹ ਕਾਹਦੇ ਵਾਸਤੇ?
ਇਹ ਹੁੰਦਾ ਜੀ ਜਿਵੇਂ ਗੋਹੇ ਨੂੰ ਅਲੱਗ ਕਰ ਦਿੰਦਾ, ਪਾਣੀ ਨੂੰ ਅਲੱਗ ਕਰਕੇ ਅਲੱਗ-ਅਲੱਗ ਦੋਨਾਂ ਨੂੰ ਅਲੱਗ-ਅਲੱਗ ਕਰ ਦਿੰਦਾ ਜੀ ਇਹ।
ਤੇ ਇਹਦੇ ਕੀ ਬੈਨੀਫਿਟ ਨੇ?
ਮਤਲਬ ਆਪਾਂ ਜਿਵੇਂ ਗੋਹਾ ਆਪਾਂ ਬਾਇਓਗੈਸ ਜਾਣਾ, ਕਿਤੇ ਜਾਣਾ, ਆਪਾਂ ਉਹਨੂੰ ਉਹ ਨਹੀਂ ਕਰਦੇ ਨਾ, ਮਤਲਬ ਆਪਾਂ ਸਿੱਧਾ ਗੋਹਾ ਸਿੱਟਤਾ ਜਾਂ ਆਪਾਂ ਪਾਣੀ ਅੱਡ ਕੱਢਤਾ, ਉਹਨੂੰ ਖਾਦ ਦੇ ਰੂਪ 'ਚ ਆਪਾਂ ਬਾਅਦ ਵਿੱਚ ਯੂਜ਼ ਕਰ ਸਕਦੇ ਹਾਂ ਨਾ। ਜਿਹੜਾ ਸੁੱਕਾ ਗੋਹਾ ਉਹਨੂੰ ਖਾਦ 'ਚ ਆਪਾਂ ਯੂਜ਼ ਕਰ ਲਓ, ਜਾਂ ਗਾਵਾਂ ਦੇ ਥੱਲੇ ਆਪਾਂ ਸਿੱਟ ਦਿੰਦੇ ਹਾਂ ਨਾ, ਮਤਲਬ ਉਹ ਗਿੱਲਾ ਹੋ ਜਾਂਦਾ ਤਾਂ ਇਹ ਪਾ ਦਿੰਦੇ ਹਾਂ, ਬੈੱਡ ਬਣਾ ਦਿੰਦੇ ਕੋਈ ਇਸਦਾ ਵੇਸਟੇਜ, ਮਤਲਬ ਇਹਨੂੰ ਕੰਮ ਲਿਆ ਜਾਂਦਾ ਫਿਰ।
ਹਾਂਜੀ, ਕੋਈ ਵੇਸਟੇਜ ਨਹੀਂ।
ਬਾਕੀ ਆਪਣਾ ਇਹ ਸਾਰੇ ਆਪਣੇ ਮਿਲਕਿੰਗ ਮਸ਼ੀਨਾਂ ਦੇ ਸਪੇਅਰ ਪਾਰਟਸ ਆ ਗਏ। ਮੈਂ ਦਿਖਾਉਂਦਾ, ਇਹ ਆ ਗਈ ਜੀ ਕਾਫੀ ਫੀਡਿੰਗ ਬੋਟਲ ਆ ਗਈ ਜੀ, ਬੱਚਿਆਂ ਨੂੰ ਦੁੱਧ ਪਿਆਉਣ ਲਈ ਬੋਤਲਾਂ ਆਉਂਦੀਆਂ ਜੀ ਇਹ।
ਇਹ ਕਿੰਨੇ ਚਿਰ ਦੇ ਬੱਚੇ ਦੇ ਤੋਂ ਸ਼ੁਰੂ ਹੋ ਜਾਂਦੀ ਹੈ?
ਜਦੋਂ ਬੱਚੇ ਦੇ ਤਿੰਨ ਕੁ ਮਹੀਨੇ ਦਾ ਬੱਚੇ ਵਾਸਤੇ ਜਦੋਂ ਉਹ ਦੁੱਧ ਪੀਣਾ।
ਐਕਸਟਰਾ ਐਕਸਟਰਾ ਫੀਡ ਦਿੰਦੇ ਆ ਨਾ?
ਹਾਂਜੀ ਹਾਂਜੀ, ਦੁੱਧ ਤਾਂ ਫਿਰ ਜ਼ਰੂਰੀ ਹੈ ਨਾ ਜੀ, ਇਹ ਉਹਦੇ ਲਈ ਕੰਮ ਹੁੰਦਾ ਜੀ। ਬਾਕੀ ਆਪਣੇ ਕੋਲੇ ਆਹ ਬਾਉਲ ਹੈ ਜੀ, ਬਾਉਲ ਹੋ ਗਏ, ਵਾਟਰ ਬਾਉਲ। ਇਹ ਆਟੋਮੈਟਿਕ ਵਾਲ ਹੁੰਦਾ ਇਹਦੇ ਵਿੱਚ, ਜਦੋਂ ਗਾਂ ਇਹਨੂੰ ਪ੍ਰੈਸ ਕਰੂਗੀ ਤਾਂ ਦੁੱਧ ਪਾਣੀ ਬਾਹਰ ਆ ਜਾਊਗਾ ਜੀ, ਮਤਲਬ ਫਰੈਸ਼ ਤੇ ਤਾਜ਼ਾ ਪਾਣੀ ਪੀਊਗੀ ਉਹ। ਆਪਣੀ ਡਿਪ ਵਾਲੀ ਦਵਾਈ ਦੇ ਇੱਕ ਆਪਣੀ ਡਿਪ ਵਾਲੀ ਦਵਾਈ ਆਉਂਦੀ ਹੈ ਜੀ। ਜਿਵੇਂ ਮਿਲਕਿੰਗ ਤੋਂ ਬਾਅਦ ਆਪਾਂ ਜਿਵੇਂ ਮਿਲਕਿੰਗ ਕਰ ਲਈ, ਉਸ ਤੋਂ ਬਾਅਦ ਗਾਵਾਂ ਦੀ ਥਾਂ ਤੇ ਲਾਉਣੀ ਹੁੰਦੀ ਹੈ। ਜਿੰਨੇ ਵੀ ਥਣ ਤੇ ਮੌਕੇ ਫਿੰਸੀਆਂ ਇਨਫੈਕਸ਼ਨ ਹੈ, ਇੱਕ ਤਾਂ ਉਹ ਨਹੀਂ ਹੋਣ ਦਿੰਦੀ, ਮਸਟਾਈਟਸ ਨੂੰ ਕਵਰ ਕਰੂਗੀ। ਮਿਲਕਿੰਗ ਤੋਂ ਬਾਅਦ ਜਦੋਂ ਇਹਨੂੰ ਆਪਾਂ ਲਗਾ ਲਾਂਗੇ ਜੀ, ਥਣ ਤੇ ਲੈਮੀਨੇਸ਼ਨ ਹੋ ਜਾਊਗੀ ਜੀ, ਕੋਈ ਵੀ ਬੈਕਟੀਰੀਆ ਵਗੈਰਾ ਕੋਈ ਅੰਦਰ ਨਹੀਂ ਜਾਊਗਾ। ਇਹ ਵੈਂਸਨ ਦੀ ਸਪੈਸ਼ਲ ਮਸ਼ੀਨ ਮੈਡੀਸਨ ਆਉਂਦੀ ਹੈ ਜੀ, ਜਦੋਂ ਆਪਾਂ ਲਾਵਾਂਗੇ ਇਹ ਕੱਪ ਹੀ ਹੁੰਦੀ ਹੈ, ਥਣ ਖਰਾਬ ਨਹੀਂ, ਲੈਮੀਨੇਸ਼ਨ ਕਰ ਦੂਗੀ ਉਹਨੂੰ।
ਥਣ ਖਰਾਬ ਨਹੀਂ ਹੋਣਗੇ।
ਇੱਕ ਮਸਟਾਈਟਸ ਦੀ ਜਿਹੜੀ ਪ੍ਰੋਬਲਮ ਹੁੰਦੀ ਹੈ, ਮਸਟਾਈਟਸ ਨਹੀਂ ਹੋਣ ਦਿੰਦੀ। ਜਿੰਨੇ ਵੀ ਥਣ ਤੇ ਮੌਕੇ ਫਿੰਸੀਆਂ ਜਾਂ ਇਨਫੈਕਸ਼ਨ ਹੋ ਜਾਂਦੀਆਂ ਨੇ, ਉਹਨੂੰ ਨਹੀਂ ਇਹ ਹੋਣ।
ਮਿਲਕਿੰਗ ਤੋਂ ਬਾਅਦ ਇਹ ਲਾਉਣੀ ਚਾਹੀਦੀ।
ਮਿਲਕਿੰਗ ਤੋਂ ਬਾਅਦ ਯੂਜ਼ ਕਰੋ, ਮਸਟਾਈਟਸ ਦੀ ਦਿੱਕਤ ਨਹੀਂ ਆਉਂਦੀ। ਕਿਉਂ ਤੁਹਾਨੂੰ ਪਤਾ ਵੀ ਇੱਕ ਵਾਰੀ ਮਸਟਾਈਟਸ ਹੋ ਗਈ, ਮਤਲਬ ਦੁੱਧ ਘਟ ਜਾਂਦਾ, ਟੀਕੇ ਲੱਗ ਗਏ ਹਨਾ ਜੀ, ਮਤਲਬ ਜੋ ਪੈਸੇ ਤਾਂ ਚਲੋ ਦੇਖੋ ਜਿਹੜੇ ਲੱਗਣੇ ਉਸ ਟਾਈਮ ਪ੍ਰੋਬਲਮ ਆ ਗਈ ਤਾਂ ਲੱਗਣੀ ਹੈ, ਮਤਲਬ ਇਹ ਚੀਜ਼ ਆਪਾਂ ਯੂਜ਼ ਕਰਾਂਗੇ, ਮਸਟਾਈਟਸ ਦੀ ਪ੍ਰੋਬਲਮ ਨਹੀਂ ਆਉਂਦੀ।
ਹਾਂਜੀ ਹਾਂਜੀ, ਇਹ ਪ੍ਰੋਬਲਮ ਤੋਂ ਬਚਿਆ ਜਾ ਸਕਦਾ।
ਅੱਛਾ ਜੀ, ਹੋਰ ਵੀ ਆਪਣੇ ਕਈ ਪ੍ਰੋਡਕਟ ਹੈ ਜੀ।
ਬਾਕੀ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਮੇਰਾ ਕੰਟੈਕਟ ਨੰਬਰ ਹੈ ਨੜਿੰਨਵੇਂ ਇੱਕ ਤਰਤਾਲੀ ਬਾਈ ਜ਼ੀਰੋ ਬਾਈ।
ਨੜਿੰਨਵੇਂ ਇੱਕ ਤਰਤਾਲੀ ਬਾਈ ਜ਼ੀਰੋ।
ਬਾਈ ਜ਼ੀਰੋ ਸਤਿ ਸ਼੍ਰੀ ਅਕਾਲ।